ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ ਪੀਐਸ ਰਣਜੀਤ ਐਵਨਿਊ ਦੇ ਐਸਐਚਓ ਮਿਸਟਰ ਰੋਬਿਨ ਹੰਸ ਤੇ ਏਸੀਪੀ ਨਾਰਥ ਮਿਸਟਰ ਅਰਵਿੰਦ ਮੀਨਾ, ਇਹਨਾਂ ਨੇ ਤਿੰਨ ਜਣੇ ਗ੍ਰਿਫਤਾਰ ਕੀਤੇ, ਜਿਨ੍ਹਾਂ ਦਾ ਨਾਮ ਹੈ ਸੁਖਰਾਜ ਸਿੰਘ, ਮਨਪ੍ਰੀਤ ਸਿੰਘ ਤੇ ਜਿਹੜਾ ਤੀਸਰਾ ਉਹ ਜੁਵਨਾਈਲ ਹੈਗਾ। F I R number ਵੀਹ ਡੇਟਡ ਬਾਈ ਦੋ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਬਾਈ, ਉਨੱਤੀ, ਇਕਾਹਠ, ਪਚਾਸੀ N D P S Act, P S Ranjit Avenue, ਜਿਹੜਾ ਇਹਨਾਂ ਨੇ ਬਾਈ ਹਜ਼ਾਰ ਤਿੰਨ ਸੌ ਅ, ਨਸ਼ੀਲੀ ਜਿਹੜੀ ਹੈਗੀ ਟੇਬਲੇਟਸ, ਉਹਦੀ ਰਿਕਵਰੀ ਕੀਤੀ ਹੈ ਤੇ ਸਤਾਰਾਂ ਸੌ ਪੰਜਾਹ ਇੰਜੈਕਸ਼ਨ, ਇੱਕ ਜ਼ੈਨ ਕਾਰ ਤੇ ਇੱਕ ਐਕਟਿਵਾ ਸਕੂਟਰ ਦੀ ਵੀ ਰਿਕਵਰੀ ਕੀਤੀ ਹੈ। ਇਹਦੇ ਨਾਲ ਨਾਲ ਇਹਦਾ ਬ੍ਰੇਕਅਪ ਹੈ, ਸੋਲਾਂ ਹਜ਼ਾਰ ਦੋ ਸੌ ਐਲਫੈਂਜ਼ੋਲ ਟੇਬਲੇਟਸ ਨੇ, ਇਕੱਤੀ ਸੌ ਟਰਾਮਾਡੋਲ, ਤਿੰਨ ਸੌ ਸੱਠ ਕੋਵਿਡੋਲ ਤੇ ਸਤਾਰਾਂ ਸੌ ਪੰਜਾਹ ਟਰਾਮਾਡੋਲ ਇੰਜੈਕਸ਼ਨ ਨੇ। ਰਣਜੀਤ ਐਵਨਿਊ ਪੁਲਿਸ ਸਟੇਸ਼ਨ ਦੇ ਮੁਲਾਜ਼ਮਾਂ ਨੇ ਨਾਕਾ ਲਾਇਆ ਸੀ ਪੀਆਰ ਚੌਂਕ ਤੇ, ਜੋ ਕਿ ਉੱਥੋਂ ਇੱਕ ਇਹਨਾਂ ਨੂੰ ਜ਼ੈਨ ਕਾਰ ਆਂਦੀ ਦਿਖੀ ਤੇ ਇਹਨਾਂ ਨੇ ਜ਼ੈਨ ਕਾਰ ਨੂੰ ਰੂਟੀਨ ਚੈਕਿੰਗ ਵਿੱਚ ਹੀ ਅਹ, ਰੋਕਿਆ ਤੇ ਚੈਕਿੰਗ ਕੀਤੀ ਤੇ ਉਹ- ਉਹਦੇ ਵਿੱਚੋਂ ਸੱਤ ਸੌ ਟੇਬਲੇਟਸ ਮਿਲੀਆਂ। ਉਹਦੇ ਬਾਅਦ ਅਸੀਂ ਉਹਦੇ ਵਿੱਚ ਸੀਗੇ ਅ, ਸੁਖਰਾਜ ਸਿੰਘ ਸੀ ਤੇ ਇੱਕ ਜੁਵੈਨਾਈਲ ਸੀਗਾ ਤੇ ਉਸ ਤੋਂ ਬਾਅਦ ਅਸੀਂ ਬੈਕਵਰਡ ਲਿੰਕੇਜਸ ਐਕਸਪਲੋਰ ਕੀਤੀਆਂ ਤੇ ਉਹਦੇ ਚ ਅ, ਸਾਨੂੰ ਮਨਪ੍ਰੀਤ ਸਿੰਘ ਤੋਂ ਬਾਕੀ ਸਾਰਾ ਸਮਾਨ ਮਿਲਿਆ ਤੇ ਉਹਦੇ ਐ- ਐਕਟਿਵਾ ਤੋਂ, ਤੇ ਅਸੀਂ ਐਕਟਿਵਾ ਵੀ ਆਪਣੇ ਕਬਜ਼ੇ 'ਚ ਲੈ ਲਿਆ, ਜ਼ੈਨ ਕਾਰ ਵੀ ਲੈ ਲਈ। ਤੇ ਉਹਦੇ ਨਾਲ ਨਾਲ ਜਿਹੜਾ ਜੁਵੈਨਾਈਲ ਦਾ ਫਾਦਰ ਹੈ ਅ, ਓਮ ਪ੍ਰਕਾਸ਼, ਉਹ ਹਾਲੇ ਅ, ਭੱਜਿਆ ਹੋਇਆ ਹੈ। ਨਾਲ ਇਹਨਾਂ ਦਾ ਇੱਕ ਹੋਰ ਸਾਥੀ ਹੈ ਸ਼ਿਵਮ, ਉਹ ਵੀ ਹਾਲੇ ਭੱਜਿਆ ਹੋਇਆ ਹੈ। ਤੇ ਇਹਦੇ ਨਾਲ ਨਾਲ ਜਿਹੜਾ ਸੁਖਰਾਜ ਹੈ, ਉਹਦੇ ਤੇ ਛੇ ਪਰਚੇ ਦਰਜ ਹੈਗੇ ਹੈ, ਜਿਹਦੇ ਵਿੱਚੋਂ ਪੰਜ ਪਰਚੇ ਅੰਮ੍ਰਿਤਸਰ ਰੂਰਲ ਦੇ ਹੈਗੇ ਹੈ ਤੇ ਇੱਕ ਪਰਚਾ ਹੈਗਾ ਹੈ, ਅ, ਗੁਰਦਾਸਪੁਰ ਜ਼ਿਲ੍ਹੇ ਦਾ। ਤੇ ਜਿਹੜਾ ਮਨਪ੍ਰੀਤ ਹੈ, ਉਹਦੇ ਤੇ ਇੱਕ ਪਰਚਾ ਅ, ਸੁਲਤਾਨਵਿੰਡ ਥਾਣੇ ਦਾ ਆਰਮਜ਼ ਐਕਟ ਤੇ ਐਨਡੀਪੀਐਸ ਦਾ ਉਹ ਪਹਿਲਾਂ ਦਰਜ ਹੈਗਾ। ਤੇ ਇਹਨਾਂ ਦੇ ਅਸੀਂ ਬੈਕਵਰਡ ਫਾਰਵਰਡ ਫਾਰਵਰਡ ਲਿੰਕੇਜ ਦੇਖ ਰਹੇ ਹਾਂ ਤੇ ਜੋ ਵੀ ਸਾਨੂੰ ਅੱਗੇ ਪਤਾ ਚੱਲੂਗਾ, ਅਸੀਂ ਤੁਹਾਡੇ ਰੂਬਰੂ।